ਭਲਾ ਹੀ ਕੀਤਾ ਵੀਰ ਤੂੰ, ਬਹੁਤ ਜ਼ਿਆਦਾ ਭਲਾ।
ਬੁੱਢਾ ਹੀ ਓਏ ਮੇਰੇ ਕਾ ਹੀ ਨਾ ਬਾਬਾ ਜੀ, ਏਡਾ ਧੱਕਾ।
ਇਹ ਭੱਜਦਾ ਸੀ ਤੇ ਇਹਨੂੰ ਕੁੱਟ-ਕੁੱਟ ਖੜਦੇ ਹੁੰਦੇ ਤਾਂ ਵਿਚਾਰਿਆਂ ਨੂੰ ਇਹਨੇ।
ਆਹੋ, ਉਹ ਕਹਿੰਦਾ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਂਦੇ।
ਗੱਲ ਹੁਣ ਸਾਹਿਬ, ਇੱਕ ਮਿੰਟ ਗੱਲ ਸੁਣੋ ਆਪਾਂ।
ਕੋਈ ਗੱਲ ਨਹੀਂ, ਆਪਾਂ
ਮੈਂ ਕਿਹਾ ਕਰ ਦਈਏ ਫਾਈਨਲ ਕਿਸੇ
ਤੇ ਆਪਾਂ ਸਾਰੇ ਭਰਾ ਹੀ ਆ, ਸਾਰੇ ਆਪਾਂ ਭਰਾ ਹੀ ਆ, ਕਰ ਦੋ ਇੱਥੇ ਵੀ ਫਾਈਨਲ। ਆਪਾਂ ਕਿਹੜਾ ਵੀ ਬਾਬਾ ਜੀ ਮਾਫੀ ਮੰਗਦਾ ਵਾਂ। ਇੱਕ ਸਾਡੀ ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ ਹੋਣ ਡਈ ਆ, ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ।
ਆ ਚਲੋ, ਚਾਹੀਦੀ ਤੇ ਨਹੀਂ ਹੈਗੀ।
ਹਾਂ, ਚਾਹੀਦੀ ਨਹੀਂ ਹੈਗੀ ਚੀਜ਼ ਦੀ।
ਕੈਮਰਾ ਚੱਲ ਰਿਹਾ ਹੁਣ।
ਹਾਂ।
ਸ਼ਾਹੂ ਨਿਬੇੜੋ ਪਰਾਂ ਕੰਮ।
ਵਾਲੀ ਗੱਲ ਨਿਬੜ ਗਈ ਆ।
ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਹਾਂਜੀ।
ਬਹੁਤ ਕਿਰਪਾ ਕੀਤੀ ਹੈ, ਬਹੁਤ।
ਹਾਂ, ਤੁਸੀਂ ਆਓ ਨਹੀਂ, ਤੁਸੀਂ ਭੈਣੇ, ਤੁਸੀਂ ਵੀਰ ਜੀ, ਤੁਸੀਂ ਇਸ ਪਿੰਡ ਦੇ ਜੇ, ਲਾਗੇ ਝੋਨਾ ਲਾਉਂਦੇ ਜੇ, ਤੁਸੀਂ ਦੱਸੋ ਵੀ ਇਹ ਕਦੋਂ ਦੇ ਇੱਥੇ ਰਹਿੰਦੇ ਸੀ ਤੇ ਇਹਨਾਂ ਨਾਲ ਕੀ ਕੀ ਧੱਕਾ ਕਰਦੇ ਸੀ?
ਮਿਹਰ ਕੀਤੀ ਸਾਡੀ। ਕਾਫੀ ਚਿਰ ਦੇ ਬਾਬਾ ਜੀ ਇਹਦੇ।
ਕਾਫੀ ਚਿਰ ਦੇ।
ਕਿੰਨਾ ਕੁ ਚਿਰ ਹੋ ਗਿਆ? ਮੈਨੂੰ 3 ਸਾਲ ਦੀ ਰਿਪੋਰਟ ਮਿਲੀ ਹੈ ਮੈਨੂੰ।
3 ਸਾਲ ਦੇ ਹੋ ਗਏ।
3 ਸਾਲ ਤੋਂ ਰਹਿੰਦੇ ਨਾ। ਇਹ ਕਹਿੰਦੇ
ਡੰਡਾ ਫੇਰਦੇ ਰਹੇ, ਝੋਨਾ ਲਾਗੇ ਲੰਮੇ।
ਬੜਾ ਮੰਦਾ ਹਾਲ ਕਰਦੇ ਬਾਬਾ ਜੀ ਮੇਰਾ।
ਹਾਂ, ਆਵੇ ਵਿੱਚ ਵਾ।
ਹਾਂ ਜੀ, ਕਰਦੇ ਨਾ ਕੱਲ।
ਬੜਾ ਇਹ ਕੱਲ ਵੀ ਭੱਜਾ, ਪਰਸੋਂ ਵੀ ਭੱਜਾ ਸੀ।
ਅੱਛਾ।
ਅਸੀਂ ਵੇਹਨੇ ਝੋਨਾ ਲਾ ਤੇ।
ਅੱਛਾ।
ਆਦੇ ਕਿਰਾਇਆ ਦਾ।
ਭੈਣੇ, ਦੋ ਜਣੇ ਆਏ ਆ, ਤੀਜਾ ਜਣਾ ਮੰਨਿਆ ਨਹੀਂ, ਉਹ ਕਹਿੰਦਾ ਮੈਂ ਨਹੀਂ ਜਾਣਾ।
ਆਹ ਹੀ ਬੰਦਾ ਆੜਾ।
ਹਾਂ।
ਆੜਾ ਹੀ, ਆੜਾ ਹੀ।
ਨਹੀਂ, ਜਿਹੜਾ ਕੰਬਲ ਲੈ ਕੇ ਰੋਜ਼
ਇਹ ਤਾਂ ਭਲਾ ਹੀ ਕੀਤਾ ਵੀਰ ਤੂੰ, ਬਹੁਤ ਜ਼ਿਆਦਾ ਭਲਾ।
ਬੁੱਢਾ ਹੀ ਓਏ ਮੇਰੇ ਕਾ ਹੀ ਨਾ ਬਾਬਾ ਜੀ, ਏਡਾ ਧੱਕਾ।
ਹਾਂ, ਆਕਾਸ਼, ਫੋਨ ਫੜੋ। ਹਾਂਜੀ, ਹਾਂ।
ਭੱਜ ਕੇ ਆਉਂਦਾ ਇਹਨੂੰ ਇਹ।
ਮਾਂ ਭੈਣੇ, ਜਦੋਂ ਅਸੀਂ ਇਹਨੂੰ ਜਾ ਕੇ ਵੇਖਿਆ ਨਾ, ਤੇ ਸੱਚ ਜਾਣੇ ਜਿਵੇਂ ਪੋਚਾ ਨਹੀਂ ਫੇਰਿਆ ਹੁੰਦਾ ਆਪਾਂ ਥੱਲੇ, ਏਦਾਂ ਗੋਹੇ ਦਾ ਪੋਚਾ ਇਹਦੇ ਸਰੀਰ ਤੇ ਫਿਰਿਆ ਸੀਗਾ, ਕੱਪੜਿਆਂ ਤੇ।
ਇਹਨੂੰ ਕਹੇ ਭੱਜਦਾ ਸੀ ਤੇ ਇਹਨੂੰ ਕੁੱਟ-ਕੁੱਟ ਖੜਦੇ ਹੁੰਦੇ ਤਾਂ ਵਿਚਾਰਿਆਂ ਨੂੰ ਇਹਨੇ।
ਆਹੋ, ਉਹ ਕਹਿੰਦਾ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਂਦੇ। ਹੁਣ ਅਸੀਂ ਚੱਲੇ ਆ ਥਾਣੇ, ਚੱਲੇ ਆ, ਅਸੀਂ ਕਾਰਵਾਈ ਕਰਾਵਾਂਗੇ ਕਿ ਉਹ ਇੱਕ ਆ ਆਪੇ ਆਉਣਗੇ ਬਾਬੇ, ਉਹ ਆਪੇ ਆਉਣਗੇ, ਮਗਰ ਆਉਣਗੇ।
ਇੱਕ ਰਹਿ ਗਿਆ, ਉਹਨੂੰ ਵੀ ਖੜੋ ਵਿਚਾਰੇ।
ਉਹ ਪਤਾ ਕੀ ਆ, ਉਹ ਕਿਤੇ ਮੇਰੇ ਨਾਲ ਦਿਆਂ ਨੇ ਵੇਖਿਆ ਨਹੀਂ ਤੇ ਉਹ ਕਿਤੇ ਪਰਾਂ ਚਲੇ ਗਿਆ ਤੇ ਕਿਤੇ ਉਹਨੂੰ ਸਮਝਾਤਾ ਨਹੀਂ, ਭਜਾ ਨਹੀਂ ਦਿੱਤਾ, ਮੰਗਾ ਲਿਆ ਸੀ ਮੈਂ। ਉਹ ਕਹਿੰਦਾ ਮੈਂ ਸਹੀ ਆ। ਮੈਂ ਸਹਿ ਹਾਂ ਨਹੀਂ ਵੇਖ ਲੈ।
ਝੋਨੇ ਲਾਉਣਾ ਦੱਸਣ ਦੇ ਨਾ ਮੁੰਡਾ ਜਿਹੜਾ ਇਹ ਆਂਦਾ ਕੋਠੇ ਮਗਰ ਲੋਕ।
ਨਹੀਂ, ਉਹਨਾਂ ਨੇ ਕਰਤਾ ਹੋਣਾ।
ਭੈਣੇ, ਮੇਰੇ ਸਾਹਮਣੇ ਆ ਗਿਆ ਸੀ, ਮੈਂ ਲੈਣ ਦਾ ਸੀ ਸਾਹਮਣੇ। ਉਹ ਕਹਿੰਦਾ ਕਿ ਮੈਂ ਇੱਥੇ ਹਾਂ, ਚਲੋ, ਹਾਂ, ਸਹੀ ਗੱਲ ਆ। ਧੰਨਵਾਦ ਜੀ ਤੁਹਾਡਾ ਜੀ।
ਇਹੋ ਜਿਹੇ ਬਾਬਾ ਖੜਿਆ।
ਸਾਡਾ ਕੰਮ। ਕੋਈ ਗੱਲ ਨਹੀਂ ਬਾਬੇ, ਮੈਨੂੰ ਫੋਨ ਲਾ ਲਿਓ, ਕਾਰਡ ਲੈ ਲਓ, ਮੈਨੂੰ ਫੋਨ ਲਾ ਲਿਓ। ਹੁਣ ਉਹ ਕਹਿੰਦਾ ਹੁਣ ਆਪਾਂ ਥਾਣੇ ਚੱਲਦੇ ਆ। ਚਲੋ ਬਾਓ। ਆ ਵੇਖ ਲਓ ਆ ਸੰਗਤ ਜੀ, ਆ ਬਹਿ ਵਿੱਚ।
ਰੇਡੀਓ ਚੱਲ ਜਾਂਦਾ।
ਸੰਗਤ ਜੀ, ਆਹ ਤੁਸੀਂ ਖੁਦ ਹੀ ਵੇਖ ਲਓ ਕਿ ਜਿਹੜੀਆਂ ਭੈਣਾਂ ਲਾਗੇ ਝੋਨਾ ਲਾਉਂਦੀਆਂ ਵਾ, ਜਾਂ ਜਿਹੜੇ ਵੀਰ ਲਾਗੇ ਝੋਨਾ ਲਾਉਂਦੇ, ਜਾਂ ਜਿਹੜੇ ਲਾਗੇ ਵੀਰ ਘਰਾਂ ਵਾਲੇ ਆ, ਉਹਨਾਂ ਨੇ ਦੱਸਿਆ ਕਿ ਕਿੱਦਾਂ ਇਹਨਾਂ ਨੂੰ ਜਾਨਵਰਾਂ ਵਾਂਗ ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਵਾ, ਠੀਕ ਹੈ ਜੀ। ਤੇ ਕਿੱਦਾਂ ਵਿਚਾਰਿਆਂ ਦੀ ਜੂਨ ਇਹਨਾਂ ਨੇ ਗਾਲੀ ਪਈ ਸੀਗੀ। ਭੱਜਣ ਦੀ ਟਰਾਈ ਵੀ ਕਰਦੇ ਸੀਗੇ, ਪਰ ਜਦੋਂ ਭੱਜਣ ਲੱਗਦੇ ਸੀ ਤੇ ਉਹ ਕੁੱਟਦੇ ਮਾਰਦੇ ਸੀ ਇਹਨਾਂ ਨੂੰ, ਠੀਕ ਹੈ ਜੀ। ਪਰ ਕਹਿੰਦੇ ਹੁੰਦੇ ਅੱਤ ਦਾ ਅੰਤ ਹੁੰਦਾ ਵਾ। ਚਲੋ, 100 ਦਿਨ ਚੋਰ ਦਾ, ਇੱਕ ਦਿਨ ਵਾਹਿਗੁਰੂ ਹਨਾ ਇਹਨਾਂ ਗਰੀਬਾਂ ਦਾ ਵੀ ਲੈ ਕੇ ਆਉਂਦਾ ਵਾ। ਤੇ ਚਲੋ, ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ, ਇਹਨਾਂ ਨੂੰ ਗੁਲਾਮੀ ਚ ਕਢਾਇਆ ਵਾ। ਤੇ ਪਰ ਜਦੋਂ ਆਪਣੇ ਬੰਦੇ ਗਲਤ ਬੰਦਿਆਂ ਦਾ ਸਾਥ ਦੇਣ ਤੇ ਬੜਾ ਦੁੱਖ ਲੱਗਦਾ ਵਾ। ਉਹਨਾਂ ਨੂੰ ਚਾਹੀਦਾ ਸੀਗਾ ਕਿ ਸੰਸਥਾ ਆਈ ਆ, ਪੰਜਾਬੀ ਭਰਾ ਆ, ਸਿੱਖ ਭਰਾ ਆ, ਅਸੀਂ ਉਹਨਾਂ ਦੇ ਨਾਲ ਖੜੀਏ ਤੇ ਹੱਕ ਸੱਚ ਦੀ ਆਵਾਜ਼ ਮਾਰੀਏ। ਪਰ ਉਹ ਕਹਿੰਦੇ ਵੀ ਇਹਨਾਂ ਨੂੰ ਤਾਂ ਕੀਤਾ ਹੀ ਕੁਝ ਨਹੀਂ ਆ, ਇਹ ਤਾਂ ਬੜੀ ਚੜ੍ਹਦੀ ਕਲਾ 'ਚ ਰਹਿੰਦੇ ਆ, ਇਹ ਤਾਂ ਆਪਦੀ ਮਰਜ਼ੀ ਨਾਲ ਸੌਂਦੇ ਆ ਤੇ ਮਰਜ਼ੀ ਨਾਲ ਹੀ ਆਪਦੀ ਨਾਲ ਕੰਮ ਕਰਦੇ ਤੇ ਮਰਜ਼ੀ ਨਾਲ ਹੀ ਖਾਂਦੇ ਆ। ਪਰ ਜਿਹੜੇ ਲਾਗੇ ਭੈਣ ਭਰਾ ਝੋਨਾ ਲਾਉਂਦੇ ਆ, ਉਹਨਾਂ ਨੇ ਦੱਸਿਆ ਕਿ ਵੀਰ, ਇਹ ਪੁੰਨ ਵਾਲਾ ਕੰਮ ਹੀ ਆ।
ਭੱਜਦੇ ਆਏ ਰੋਜ਼
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਕਸੂਰਵਾਰਾਂ ਤੇ ਬਣਦੀ ਕਾਰਵਾਈ ਕਰ ਸਕੀਏ ਆਪਾਂ, ਕਰਵਾ ਸਕੀਏ। ਹੁਣ ਗੋਇੰਦਵਾਲ ਸਾਹਿਬ ਥਾਣੇ ਚੱਲੇ ਆਪਾਂ ਇਹਨਾਂ ਨੂੰ ਭਗਤਾਂ ਨੂੰ ਲੈ ਕੇ। ਚਲੋ, ਧੰਨਵਾਦ ਜੀ ਤੁਹਾਡਾ। ਜਾਂ ਗੱਡੀ ਚਲਾ।
ਮੈਂ ਕਹਿੰਦਾ ਮੁੜਨਾ ਵਾ ਕਿ ਸਿੱਧਾ ਜਾਣਾ ਵਾ?
ਤੂੰ ਚਲਾ ਸਿੱਧਾ, ਬਸ ਕਰ ਦੇ ਬੰਦ।
ਮੈਂ ਤੈਨੂੰ ਉਹੀ ਪੁੱਛਣਾ।
ਹਾਂਜੀ ਸੰਗਤ ਜੀ, ਅਸੀਂ ਤੇ ਥਾਣੇ ਜਾ ਰਹੇ ਸੀਗੇ, ਪਰ ਪਿੰਡ ਦੇ ਸਰਪੰਚ ਸਾਹਿਬ ਨੇ ਸਾਨੂੰ ਫੋਨ ਕਰਕੇ ਵਾਪਸ ਬੁਲਾ ਲਿਆ ਕਿ ਨਹੀਂ, ਆਪਾਂ ਥਾਣੇ ਨਹੀਂ ਜਾਣਾ।
ਮੈਂ ਆਖਣਾ ਵੀ ਸਿਆਣੇ ਬੰਦੇ ਚੱਲ ਵੀ ਉਹਨਾਂ ਦੀ ਮੈਂ ਲਾਜ ਰੱਖਣ ਡਿਆ ਸਿਆਣੇ ਬੰਦਿਆਂ ਦੀ।
ਹੁੰਦੀ ਆ ਤੇ ਆਓ ਫਿਰ ਸਰਪੰਚ ਵਾਪਸ ਆਏ ਆ ਤੇ ਬਾਕੀ ਜੋ ਵੀ ਗੱਲਬਾਤ
ਨਹੀਂ ਤੇ ਵੀਰੇ ਇਹਦਾ ਇਹ ਤੇ ਪੈਸੇ ਵੀ ਦਊਗਾ। ਤੇ ਇਹ
ਸਾਹਿਬ, ਇੱਕ ਮਿੰਟ ਗੱਲ ਸੁਣੋ ਆਪਾਂ।
ਕੋਈ ਗੱਲ ਨਹੀਂ, ਆਪਾਂ
ਮੈਂ ਕਿਹਾ ਕਰ ਦਈਏ ਫਾਈਨਲ ਕਿਸੇ
ਤੇ ਆਪਾਂ ਸਾਰੇ ਭਰਾ ਹੀ ਆ, ਸਾਰੇ ਆਪਾਂ ਭਰਾ ਹੀ ਆ, ਕਰ ਦੋ ਇੱਥੇ ਵੀ ਫਾਈਨਲ। ਆਪਾਂ ਕਿਹੜਾ ਵੀ ਸੌਦੇ, ਪਤਾ ਹੀ ਗਿਆ, ਮੈਂ ਨਾ ਮਾਫੀ ਮੰਗਦਾ ਵਾਂ।
ਬਾਬਾ ਜੀ, ਇਹ ਘੱਟ
ਇੱਕ ਸਾਲ ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ ਹੋਣ ਡਈ ਆ, ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ।
ਆ ਚਲੋ, ਚਾਹੀਦੀ ਤੇ ਨਹੀਂ ਹੈਗੀ।
ਹਾਂ, ਚਾਹੀਦੀ ਨਹੀਂ ਹੈਗੀ ਕਿਸੇ ਦੀ।
ਕੈਮਰਾ ਚੱਲ ਰਿਹਾ ਹੁਣ।
ਸ਼ਾਹੂ ਨਿਬੇੜੋ ਪਰਾਂ ਕੰਮ।
ਵਾਲੀ ਗੱਲ ਨਿਬੜ ਗਈ ਆ।
ਹਾਂ ਹਾਂ, ਸਹੀ ਗੱਲ ਆ ਬਾਬੇ। ਮੈਂ ਸਾਈਡ ਤੇ ਜਾ ਕੇ ਵੀ ਗੱਲ ਕਰਾਂ ਤੇ ਭੈਣ ਭਰਾ ਮੈਨੂੰ ਵੀ ਕਹਿੰਦੇ ਆ ਵੀ ਸਾਈਡ ਤੇ ਜਾ ਕੇ ਤੂੰ ਗੱਲ ਕਰ ਰਿਹਾ, ਤੂੰ ਬੰਦਿਆਂ 'ਚ ਗੱਲ ਕਰ, ਠੀਕ ਹੈ ਜੀ, ਤੂੰ ਚੋਰ ਹੋਏਗਾ ਜਿਹੜਾ ਸਾਈਡ ਤੇ ਜਾ ਰਿਹਾ।
ਉਹ ਤਾਂ ਨਹੀਂ ਸੋਹਣੇ ਲੱਗਦੇ ਅਸੀਂ ਅੱਡ ਤੁਹਾਨੂੰ ਕਰਦੇ, ਉਹ ਤੇ ਗੱਲ ਤੁਹਾਡੀ ਸਿਰ ਨਹੀਂ, ਉਹ ਤਾਂ ਮੈਂ ਗੱਲ ਉੱਦਾਂ ਕਰਨ ਡਿਆ ਜੇ ਤੁਸੀਂ ਮੇਰੇ ਭਰਾ ਜੇ, ਨਹੀਂ ਚੰਗਾ ਲੱਗਦਾ ਬੰਦਾ ਅੱਡ ਕਰਦੇ ਆ, ਬੰਦੇ ਸਾਰੇ ਆਪਣੇ।
ਨਹੀਂ ਨਹੀਂ, ਤੁਹਾਡੀ ਨਹੀਂ ਮੈਂ ਗੱਲ ਕਰ ਰਿਹਾ। ਜਵਾਬ ਦੇਣਾ ਪੈਂਦਾ ਮੈਨੂੰ। ਨਹੀਂ ਨਹੀਂ, ਤੁਸੀਂ ਇਹਨਾਂ ਨੇ ਤੇ ਬਹੁਤ ਵਿਚਾਰਿਆਂ ਨੇ ਸਪੋਰਟ ਕੀਤੀ ਆਪਣੀ।
ਨਹੀਂ, ਆਪਣੇ ਬੰਦੇ ਦੀ ਗੱਲ।
ਕੀ ਆਂਦਾ ਕੀ ਜਾਊ ਕਰਾਓ ਕੋਈ ਗੱਲ, ਤੁਸੀਂ ਕਰ ਲਓ।
ਕੀ ਕਹਿੰਦੇ ਦੱਸ ਦੋ ਤੇ ਇੱਥੇ ਕਰ ਦਈਏ ਜਿਹੜੀ ਕਰਨੀ ਜਰਾ। ਇਹਨਾਂ ਸੁਣ ਲਾ ਗੱਲ ਕਰ।
ਚੱਲ ਤੁਸੀਂ ਸੁਣ ਲਓ।
ਮੈਂ ਸੁਣ ਲਾ, ਸੁਣ ਲਾ, ਸੁਣਨੀ ਸੀ ਕੀ ਡੈਡੀ।
ਇਹ ਗੱਲ ਹੈ ਕਿ ਜੀ ਇਹ ਵੈਸੇ ਗੱਲ ਮੈਂ ਉਦਾਂ ਕਰੀਏ ਨਾ, ਇਨਸਾਨੀਅਤ ਤੌਰ ਤੇ ਗੱਲ ਚੂਰ ਚੂਰ ਆ। ਇਹ ਦੇਣੇ ਹੁਣ ਤੇ ਦੇ ਕੇ ਠਾਹ ਮਾਰਨ ਵਿਚਾਰੇ ਗਰੀਬ ਬੰਦਾ ਜੋ ਕੋਈ ਕੰਮ ਕਰਾਇਆ ਆਪਣਾ।
ਬਾਬੇ ਤਿੰਨ ਬੰਦੇ ਰੱਖੇ ਨਾ, ਤਿੰਨ ਬੰਦੇ।
ਤਿੰਨ ਬੰਦੇ ਮੂੰਹ ਨਾਲ।
ਦੋ ਅਸੀਂ ਉੱਤੇ ਫੜ ਲਏ, ਤੀਜੇ ਵੱਲ ਨਾ ਭੈਣ ਮੈਂ ਵੇਖ ਤੇ ਲਿਆ ਸੀਗਾ, ਪਰ ਉਹ ਗਾਂਹ ਸੀਗਾ ਤੇ ਲਾਗੇ ਭੈਣਾਂ ਵੀ ਸੀਗੀਆਂ ਤੇ ਬੰਦਾ ਕੋਈ ਨਹੀਂ ਵੇਖ ਲਿਆ ਸੀ, ਸਾਹਮਣੇ ਵੀ ਬੁਲਾ ਲਿਆ ਵਾ ਸੀ, ਪਰ ਇਹਨਾਂ ਨੇ ਮਤਲਬ ਕਿ ਅੱਧਾ ਪੌਣਾ ਘੰਟਾ ਇਹਨਾਂ ਨੇ ਮਤਲਬ ਕਿ ਸਾਡੇ ਸਾਹਮਣੇ ਨਹੀਂ ਲੈ ਕੇ ਆਂਦਾ। ਤੇ ਮੈਂ ਭੈਣਾਂ ਦਾ ਕਰਕੇ ਨਹੀਂ ਗਾਂਹ ਗਿਆ ਵੀ ਅੱਗੇ ਭੈਣਾਂ ਖਲੋਤੀਆਂ ਵਾ ਕੋਈ ਹਨਾ ਵੀ ਚੰਗੇ ਨਹੀਂ ਲੱਗੀਦਾ। ਤੇ ਇਹਨਾਂ ਨੇ ਉਹਨੂੰ ਪਤਾ ਨਹੀਂ ਸਿਖਾ ਲਿਆ ਜਾਂ ਕੀ ਕੀਤਾ, ਉਹ ਕਹਿੰਦਾ ਮੈਂ ਇਹਨਾਂ ਕੋਲ ਰਹਿਣਾ, ਮੈਂ ਸਹੀ ਹਾਂ।
ਇਹਨਾਂ ਸਹੀ ਆ।
ਹਾਂ, ਮੈਂ ਭਰਾਵਾ ਤੇਰੀ ਮਰਜ਼ੀ, ਤੇਰੇ ਕੋਲ ਅੱਜ ਮੌਕਾ ਹੈਗਾ, ਜੇ ਜਾਣਾ ਤੇ ਆ ਜਾ। ਇਹਨਾਂ ਨੇ ਮੈਂ ਸਹੀ ਉਹਨਾਂ ਮੈਂ ਸਵਾਲ ਜਵਾਬ ਕੀਤੇ ਆ, ਉਹ ਦਿਮਾਗੋਂ ਤੇ ਮੈਨੂੰ ਸਹੀ ਲੱਗਾ, ਕਿਉਂਕਿ ਜੇ ਸਵਾਲ ਜਵਾਬ ਕਰੀਏ ਪਤਾ ਲੱਗ ਜਾਂਦਾ ਵਾ, ਉਹ ਦਿਮਾਗੋਂ ਤੇ ਸਹੀ ਲੱਗਾ।
ਡਬਲ ਮੈਡਲ ਕਰ ਲਿਆ ਨਾ ਵੀ।
ਹਾਂ, ਵੀ ਤੈਨੂੰ ਅਸੀਂ ਛੱਡ ਆਵਾਂਗੇ, ਤੈਨੂੰ ਆਹ ਕਰਾਂਗੇ, ਤੈਨੂੰ ਉਹ ਕਰਾਂਗੇ, ਹੋ ਸਕਦਾ ਸਾਡੇ ਖਿਲਾਫ ਭੜਕਾਇਆ ਹੋਵੇ ਕਿਸੇ ਬੰਦੇ ਨੂੰ।
ਚਲੋ ਉਹ ਤੇ ਮੁੜ ਕੇ ਵੀ ਕਿਤੇ ਨਾ ਕਿਤੇ ਪੇਸ਼ੀ ਹੋ ਸਕਦੀ।
ਵੀਡੀਓ ਤੁਹਾਡੇ ਕੋਲ ਨਾ ਦੋਵਾਂ ਦੀ ਗਈ ਬਾਬਾ ਜੀ?
ਮੇਰੇ ਕੋਲ ਤਿੰਨਾਂ ਦੀ ਗਈ, ਤਿੰਨਾਂ ਦੀ। ਹੂੰ। ਬਾਬੇ ਮੇਰੇ ਕੋਲ ਪਿਛਲੇ ਇੱਕ ਮਹੀਨੇ ਤੋਂ ਆ ਰਹੀਆਂ ਵੀਡੀਓ। ਜਦੋਂ ਆਹ ਵੀਡੀਓ ਪੈ ਗਈ ਉਹਨਾਂ
ਆਪ ਡੇਰੇ ਵੀ ਹੈਗੇ ਆ ਸਾਡੇ ਪਿੰਡ, ਬੜਾ ਕੁਝ ਇੱਥੇ।
ਜਦੋਂ ਆਹ ਵੀਡੀਓ ਪੈ ਗਈ ਨਾ, ਜਿਹੜੇ ਤੇ ਲੈ ਜਿਹੜਾ ਹੁਣ ਚੋਰ ਫੜ ਲਿਆ ਤੇ ਉਹੀ ਚੋਰ ਆ, ਦੂਜਿਆਂ ਨੇ ਆਪਣੇ ਆਪ ਖਿਸਕਾ ਦੇਣੇ ਆ, ਆਪਦੇ ਰਿਸ਼ਤੇਦਾਰਾਂ ਕੋਲ ਘੱਲ ਦੇਣੇ ਆ।
ਆ ਦੂਜੇ ਬੰਨੇ ਘੱਲ ਦੇਣੇ।
ਇਦਾਂ ਹੀ ਕਰਦੇ ਆ।
ਇਹ ਬੜੀ ਨਹੀਂ ਫੜੇਗਾ ਇੱਕ ਥਾਂ। ਨਹੀਂ, ਰੋਜ਼ ਆਉਂਦੀ ਵੀਡੀਓ ਉਹਨਾਂ ਦੀ।
ਮੈਂ ਸੁਣਦਾ ਇੰਨਾ ਵਾ, ਨਹੀਂ ਲੈਣਾ ਮਿਲਦੀ ਆ।
ਇਹ ਸੇਵਾ ਸਾਰੀਆਂ ਸੇਵਾ ਨੂੰ ਉੱਤਮ ਸੇਵਾ ਵਾ ਇਹ ਸੇਵਾ ਜਿਹੜੀ ਹੈ।
ਧੰਨਵਾਦ ਤੁਹਾਡਾ।
ਹੋਰ ਸੇਵਾ ਲੰਗਰਾਂ ਦੀ ਕਰ ਲਈਏ, ਕਿਸੇ ਨੂੰ ਪਿਆਸੇ ਨੂੰ ਦੇ ਲਈਏ, ਉਹ ਚੀਜ਼ ਐ ਚੀਜ਼ ਜਿਹੜੀ ਹੈ ਨਾ, ਜਿਹੜਾ ਛਡਾਇਆ ਗਿਆ ਬੰਦੇ ਨੂੰ ਇੱਕ ਨਰਕ ਦੇ ਵਿੱਚੋਂ ਕੱਢਣਾ, ਨਰਕ ਚੋਂ ਤੇ ਨਰਕ ਚੋਂ ਕੱਢਣਾ ਜਿਹੜਾ ਵਾ ਬਹੁਤ
ਰੱਖ ਲਈਦਾ, ਬੰਦਾ ਇਦਾਂ ਰੱਖ
ਆਕਾਸ਼ ਇਹਦੇ ਉੱਤੇ ਦੇ ਦੇ ਉੱਤੇ ਕੋਈ ਕੱਪੜਾ।
7000 ਰੁਪਇਆ ਮਿਲਦਾ।
ਨਹੀਂ ਵੀ ਨਹੀਂ ਬਾਬੇ, ਉਹ ਮਾਫੀ ਮੰਗਦਾ ਮੈਂ ਤੁਹਾਡੇ ਤੋਂ।
ਚਲੋ ਫਿਰ ਜਿਹੜੀ ਹੁੰਦੀ ਕਾਰਵਾਈ ਫਿਰ ਤੁਸੀਂ ਬਾਬਾ ਜੀ।
ਹਾਂ, ਮੈਂ ਤੇ ਆਖਣ ਡਿਆ ਇਹਨਾਂ ਨੂੰ ਵੀ ਮੈਂ ਆਪ ਜੀ ਦੇ ਮੂੰਹ ਨੂੰ ਰੁਕਿਆ ਵਾਂ ਸਿਰਫ ਵੀ ਪਿੰਡ ਦੇ ਵੀਰ ਭਰਾ ਨਾ ਆਖਣ ਹਨਾ।
ਬਹੁਤ ਬਹੁਤ ਧੰਨਵਾਦ।
ਹਾਂ ਬਾਬੇ, ਹੁਣ ਲਾਸਟ ਵਾਰ ਵਾ, ਮੈਂ ਪਤਾ ਨਹੀਂ ਕਿੰਨੀ ਵਾਰੀ ਮੈਨੂੰ ਇਹਨਾਂ ਨੇ ਬਹਾ ਲਿਆ ਵੀਰਾਂ ਨੇ, ਠੀਕ ਹੈ ਜੀ। ਆਪਾਂ ਤਾਂ ਐਂ ਲੱਗਦਾ ਜਿਵੇਂ ਮੰਗਤੇ ਆਪਾਂ ਹੁੰਦੇ ਆ, ਮੰਗਤੇ ਹੁੰਦੇ ਆ ਵੀ ਇਹਨਾਂ ਤੋਂ ਆਖਣ ਡਿਆ ਵੀ ਯਾਰ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਆਹ ਦੇ ਦਿਓ। ਜਦੋਂ ਇਹਨਾਂ ਨੂੰ ਆਪੇ ਜਦੋਂ ਕਾਰਵਾਈ ਹੋਈ, ਇਹਨਾਂ ਦੇ ਆਪ ਚੀਕਾਂ ਮਾਰਦੇ ਨੂੰ ਉੱਠਣਾ। ਇੱਥੇ 60,000 ਆ, ਉੱਥੇ ਪੂਰਾ ਅੱਜ ਇੱਥੇ ਲੱਖ ਵਾ, ਉੱਥੇ ਇਹਨਾਂ ਨੂੰ ਮੈਂ ਦੱਸੂਗਾ ਵੀ ਕੀ ਕੀ ਭਾਅ ਤੁਲਦੀ ਆ।
ਬਿਲਕੁਲ ਬਿਲਕੁਲ।
ਲੱਖ ਹੀ ਮੰਗਦੇ ਤੇ ਲੱਖ ਰੁਪਏ ਚੱਲ ਛੱਡਣ ਡਏ ਆ।
ਤੇ ਜੇ ਮੈਂ ਹੁਣ ਇੱਕ ਇਹ ਵੀ ਬੇਨਤੀ ਕਰਦਾ ਕਿ ਪਿੰਡ ਦੇ ਵੀਰ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਮਗਰ ਨਾ ਕੋਈ ਆਇਓ।
ਮਗਰ ਤਾਂ ਭਾਜੀ ਕੋਈ ਨਹੀਂ ਆਉਣਾ।
ਮਗਰ ਨਾ ਕੋਈ ਹੁਣ ਇਹਨਾਂ ਦੇ ਆਇਓ।
ਸਹੀ ਕੰਮ ਦੇ ਪਿੱਛੇ ਬੰਦਾ ਜਾਊਗਾ ਤੇ ਗਲਤ ਕੰਮ ਦੇ ਪਿੱਛੇ ਕੌਣ ਜਾਊਗਾ?
ਹਾਂਜੀ।
ਕੈਮਰਾ ਫੜੀ, ਪਾਣੀ ਪੀ ਲੈ, ਫੜੀ ਮਾੜਾ ਜਿਹਾ।
ਚਲੋ ਛਕ ਲਓ ਜਲ ਤੁਸੀਂ। ਆ ਬੱਚੇ ਜਲ ਛਕ ਲਓ, ਛਕ ਲਓ ਜਲ।
ਮਹਾਂਪੁਰਸ਼ਾਂ ਦੇ ਤੇ ਬਹੁਤ ਕਿਰਪਾ, ਵੱਡਾ ਗੁਣ ਜੇ ਪੈਸੇ ਵਰਤੇ ਜਾਂਦੇ ਆ।
ਧੰਨਵਾਦ।
ਪੈਸੇ ਭਾਵੇਂ ਕਰੋੜ ਦੇਣ, ਉਹ ਵੀ ਵਰਤਿਆ ਜਾਂਦਾ, ਪਰ ਤੁਹਾਡੀ ਸੇਵਾ ਬੜੀ ਜੀ।
ਅਰਦਾਸ ਕਰੇ ਕਿ ਰੱਬ ਸਾਨੂੰ ਇਮਾਨ
ਸੇਵਾ ਤੋਂ ਖੁਸ਼ ਜੇ, ਬਹੁਤ ਵੱਡੀ ਸੇਵਾ। ਚਲੋ ਬੰਦੇ ਭਾਵੇਂ ਇਹ ਭਾਵੇਂ 2 ਲੱਖ ਵੀ ਦੇ ਦੇਣ ਤਾਂ ਵੀ ਥੋੜਾ, ਬੰਦੇ ਦਾ ਮੁੱਲ ਕੋਈ ਨਹੀਂ।
ਅਰਦਾਸ ਕਰੇ ਕਿ ਰੱਬ ਸਾਨੂੰ ਇਮਾਨਦਾਰੀ ਦੇਵੇ।
ਜਿਹੜਾ ਇੰਨੀ ਗਰਮੀ 'ਚ ਬੰਦਾ ਠੰਡੇ ਥਾਂ ਬਹਿ ਜਾਣਾ, ਇੰਨੇ ਬੜਾ।
ਸਹੀ ਗੱਲ ਹੈ ਜੀ। ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਚੰਗਾ ਜੀ।
ਜਾਓ, ਇਹਨੂੰ ਜਿੱਤੀ ਵਿਚਾਰਾ।
ਹਾਂ।
ਲੱਖ ਕਹਿ ਕੇ ਵੇਖ ਲਾਂਗੇ, ਜੇ ਮੰਨ ਕੇ ਮੈਂ ਫੋਨ ਕਰ ਦੂੰ, ਨਹੀਂ ਤਾਂ ਠੀਕ ਆ।
ਬਸ ਠੀਕ ਆ, ਮੈਂ ਚੱਲਿਆ ਉੱਥੇ। ਹਾਂ, ਚੰਗਾ ਵੀਰਿਆ, ਬਹੁਤ ਬਹੁਤ ਧੰਨਵਾਦ। ਚੰਗਾ ਭਰਾ ਤੇਰਾ, ਚੰਗਾ ਵਾਹਿਗੁਰੂ ਜੀ। ਹਾਂਜੀ, ਚੰਗਾ ਬਾਬਾ ਜੀ। ਨਹੀਂ, ਤੁਹਾਡੇ ਨਾਲ ਹੱਥ ਨਹੀਂ ਲਾਉਣਾ, ਤੁਸੀਂ ਵੱਡੇ ਜੀ। ਹਾਂ, ਛੱਡ ਮੇਰੇ ਭਰਾ, ਮੈਂ ਵੇਲਾ ਕਿੰਨਾ ਨਿਵਿਆ ਵਾਂ ਤੇਰੇ ਅੱਗੇ ਹਨਾ, ਹਾਲਾਂਕਿ ਗਲਤੀ ਤੇਰੀ ਆ, ਫਿਰ ਵੀ ਤਰਲੇ ਅਸੀਂ ਕੱਢਣ ਡਏ ਆ। ਠੀਕ ਹੈ ਜੀ। ਮੈਂ ਵੀਰੇ ਪਤਾ ਗੱਲ ਕੀ ਆ, ਮੈਂ ਤਾਂ ਇੱਕੋ ਗੱਲ ਕਹੀ, ਮੈਨੂੰ ਭਾਵੇਂ 2 ਦੀ ਜਗ੍ਹਾ ਭਾਵੇਂ 4 ਘੰਟੇ ਤੇ ਖਿਲਾਰ ਲਾ, ਠੀਕ ਆ, ਪਰ ਮੈਂ ਵੀ ਅੱਗੇ ਜਵਾਬ ਦੇਣਾ ਵਾ। ਭਾਈ ਸਾਹਿਬ ਨੇ ਜੋ ਹੁਕਮ ਕੀਤਾ ਉਹ ਆਪਾਂ ਸਿਰ ਮੱਥੇ ਕਰਨ ਡਿਆ, ਪਰ ਮੈਂ ਦੂਰੋਂ ਆਣ ਕੇ ਇਹਨਾਂ ਦਾ ਹੁਕਮ ਮੰਨਣ ਡਿਆ ਵਾਂ, ਤੁਸੀਂ ਗਲਤ ਹੋ ਕੇ ਵੀ ਇਹਨਾਂ ਦਾ ਹੁਕਮ ਨਹੀਂ ਮੰਨ ਰਹੇ। ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਚੰਗਾ ਜੀ। ਹਾਂਜੀ।
ਹਾਂ, ਨਹੀਂ, ਕਿੰਨੇ ਦੇਣ ਦੇ ਉਹ ਤਾਂ ਕਹਿੰਦੇ ਕੋਈ ਨਹੀਂ।
60,000 ਰੱਖਣ ਦੇ।
ਇਦਾਂ ਥੋੜੀ ਮੱਝ ਵੇਚੀ ਆ।
ਤੇ ਹੋਰ ਉਹ ਗੱਲ ਆ।
ਕਰ ਲੈਨੇ ਆ।
ਨਹੀਂ ਨਹੀਂ, ਮੈਂ ਵੀਰੇ ਨਹੀਂ, ਮੈਂ ਕਿਹਾ ਮੈਂ 1 ਰੁਪਿਆ ਮੈਂ ਕਹਿੰਦਾ ਵੀ ਹਾਂ, ਇਹਨਾਂ ਨੇ ਵੀ ਭਾਈ ਸਾਹਿਬ ਨੇ ਕਿਹਾ।
ਹਾਂ, ਨਾਲੇ ਬਾਬਾ ਹੈਗਾ ਵਾ ਸਾਡਾ ਕੋਈ ਧੀ ਪੁੱਤ ਲੈ ਕੇ ਜਾਵੇ, ਹਾਂ, 3 ਸਾਲ ਪੱਠੇ ਪਵਾਵੇ ਸਾਡਾ ਕੋਈ, 3 ਸਾਲ ਪੱਠੇ ਪਵਾਵੇ ਸਾਡੇ ਕੋਲ।
ਦੁੱਖ ਲੱਗਦਾ। ਚਲੋ ਕੋਈ ਗੱਲ ਨਹੀਂ ਵੀਰ ਜੀ, ਧੰਨਵਾਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਾਬਾ ਜੀ ਤੁਹਾਡੇ ਨਾਲ ਆ, ਗੱਲ ਹੀ ਕੋਈ ਨਹੀਂ।
ਬਹੁਤ ਭਰਾਵਾਂ ਨੇ ਸਹਿਯੋਗ ਦਿੱਤਾ ਜੀ। ਠੀਕ ਹੈ ਜੀ।
ਤੁਹਾਡਾ ਕਾਰਡ ਆ ਗਿਆ? ਮੈਂ
ਹਾਂ, ਕਾਰਡ ਆ ਗਿਆ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਗੁਲਾਬ ਹੈ, ਤੁਹਾਨੂੰ ਮੈਂ ਫੋਨ ਲਾਉਣਾ।
ਗੁਲਾਬ।
ਨੰਬਰ ਆ ਜੂ ਤੁਹਾਡੇ ਕੋਲ।
ਹਾਂ, ਮੈਨੂੰ WhatsApp ਤੇ ਫੋਨ ਸਿੱਧਾ ਹੀ ਲਾ ਲਿਓ ਫੋਨ।
ਮੇਰੇ ਕੋਲ ਆ ਗਿਆ ਤੁਹਾਡਾ ਨੰਬਰ।
ਮਾਰੀ ਲਓ ਮਿਸ ਕਾਲ, ਮਾਰੀ ਲਓ ਮੜੀ ਜੀ।
ਤੁਹਾਡਾ ਹੈਗਾ ਵਾ 94।
ਹਾਂਜੀ ਬਾਬੇ, ਬਾਬੇ ਮੇਰੀ ਗੱਲ ਸੁਣ, ਬਾਬੇ ਮੇਰੀ ਗੱਲ ਸੁਣ, ਠੀਕ ਹੈ, ਮੈਂ ਤੁਹਾਡੇ ਤੋਂ 1 ਰੁਪਿਆ ਵੀ ਨਹੀਂ ਲੈਂਦਾ, ਠੀਕ ਹੈ ਜੀ, ਪਰ ਮੈਂ ਵੀਰ ਜੀ ਅੱਗੇ ਸੰਗਤ ਨੂੰ ਵੀ ਮੈਂ ਜਵਾਬ ਦੇਣਾ ਵਾ। ਤੁਸੀਂ ਤੇ ਸਿਰਫ ਆਪਣਾ ਮੂੰਹ ਜੇ ਲਿਹਾਜ਼ ਰੱਖਣਾ ਨਾ, ਪਿੰਡ ਪ੍ਰਤੀ ਰੱਖਣਾ ਜਾਂ ਕਿਸੇ ਪ੍ਰਤੀ ਰੱਖਣਾ, ਮੈਨੂੰ ਪਤਾ ਨਹੀਂ ਕਿੰਨੇ ਸਵਾਲ ਕਰ ਦੇਣਾ ਉੱਠ ਕੇ ਵੀ ਬਈ ਤੂੰ ਵਿਕ ਗਿਆ। 60,000 ਕਿਹਦੀ ਮਿਹਨਤ ਵੀਰ ਅੱਜ ਕੱਲ੍ਹ ਹੁੰਦੀ ਆ? 72 ਮਹੀਨੇ ਕੰਮ ਕੀਤਾ ਤੇ 72 ਮਹੀਨੇ ਬਣਦੇ ਆ ਦੋਵਾਂ ਜਾਣਿਆਂ ਦੇ ਰਲਾ ਕੇ, ਮਤਲਬ ਕਿ 72 ਮਹੀਨੇ, 72 ਮਹੀਨਿਆਂ ਦਾ 60,000 ਰੁਪਿਆ, ਮਤਲਬ ਕਿ 1000 ਰੁਪਿਆ ਵੀ ਮਹੀਨੇ ਦਾ ਨਹੀਂ ਬਣਦਾ। ਤੇ ਰੋਜ਼ ਦੇ ਕਿੰਨੇ? 30 ਰੁਪਈਏ। ਆਹ ਵੇਖ ਲਓ, ਆਹ ਮੁੱਲ ਪਾਉਂਦੇ ਯਾਰ ਆਪਾਂ ਉਹਨਾਂ ਦੇ ਵਿਚਾਰੇ ਦੀ ਵੀ, ਦਿਮਾਗੀ ਅਪਸੈਟ ਜਿਹੜੀ ਪੋਜੀਸ਼ਨ ਹੋਈ ਉਹਨਾਂ ਦਾ। ਇਹ ਤਾਂ ਪਹਿਲਾਂ ਹੀ ਵਿਚਾਰੇ ਉਹ ਰੱਬ ਦੇ ਮਾਂਹ ਮਾਰੇ ਆ ਵਿਚਾਰੇ, ਹਨਾ। ਤੁਹਾਡੇ ਘਰੇ ਵੀ ਇੱਕ ਬੱਚਾ ਹੈਗਾ ਨਾ, ਡਿਸਟਰਬ ਹੈਗਾ ਨਾ, ਚੱਲ ਰੱਬ, ਮੈਂ ਅਰਦਾਸ ਕਰਦਾ ਕਿ ਰੱਬ ਉਹਨੂੰ ਤੰਦਰੁਸਤੀ ਦੇਵੇ, ਠੀਕ ਹੈ ਜੀ। ਪਰ ਤੁਹਾਡੇ ਦਿਲ ਤੇ ਕੀ ਬੀਤਦੀ ਆ ਤੁਹਾਨੂੰ ਪਤਾ ਨਾ। ਪਰ ਵੀਰ ਜੇ ਆਪਾਂ ਇਹੋ ਜਿਹੇ ਭਗਤਾਂ ਦਾ ਕਰਦੇ ਆ, ਜਿਹੜੇ ਬੱਚੇ ਤੰਦਰੁਸਤ ਆ ਉਹਨਾਂ ਬਾਰੇ ਸੋਚ ਲਓ।
ਜੋ ਆਪਾਂ ਬੀਜਾਂਗੇ ਉਹੀ ਵੱਢਾਂਗੇ। ਜੇਕਰ ਤੁਸੀਂ ਗਾਚਾ ਬੀਜਦੇ ਨਾ ਤੇ ਮੱਕੀ ਤੇ ਨਹੀਂ ਵੱਢਦੇ, ਗਾਚਾ ਹੀ ਵੱਢਦੇ ਜੇ ਨਾ। ਪਰ ਜੋ ਆਪਾਂ ਹੁਣ ਜੇ ਪਾਪ ਬੀਜਾਂਗੇ ਤੇ ਇਹ ਪਾਪ ਵੀਰ ਆਪਣੇ ਅੱਗੇ ਆਉਣੇ ਆ, ਆਪਣੇ ਬੱਚਿਆਂ ਅੱਗੇ ਆਉਣੇ ਆ। ਮੈਂ ਹੱਥ ਜੋੜਦਾ ਤੁਹਾਡੇ ਅੱਗੇ, ਮੇਰਾ ਤੁਸੀਂ ਕੋਈ ਮੇਰਾ ਦੁਸ਼ਮਣ ਨਹੀਂ ਜੇ ਮੇਰੇ, ਠੀਕ ਹੈ ਜੀ? ਹਾਂ, ਮੇਰੇ ਕੋਈ ਦੁਸ਼ਮਣ ਨਹੀਂ ਜੇ। ਹਾਂ, ਮੈਂ ਤੁਹਾਨੂੰ ਸਿੱਧੀ ਗੱਲ ਆਖਣੀ ਆ। ਨਹੀਂ ਨਹੀਂ ਬਾਬੇ, ਹਾਂ, ਬਾਬੇ ਆ ਵੀਰ ਭਰਾ ਆਪਣੇ ਸਾਰੇ ਸਿਆਣੇ ਹੈਗੇ ਆ। ਓਏ, ਪਤਾ ਕੀ ਆ, ਪਤਾ ਗੱਲ ਕੀ ਆ?
ਇੱਕ ਮਿੰਟ ਜਾ ਨਾ।
ਯਾਰ।
ਚਾਚਾ ਰਾਏ।
ਬਾਬੇ, ਮੈਂ ਤੇ ਨਿਬੜਨ ਵਾਲੀ ਗੱਲ ਕਰਨ ਡਿਆ, ਤੂੰ ਉਹ ਫੋਨ ਫੜ ਉੱਥੋਂ ਆਪ। ਹਾਂ।
ਤੁਸੀਂ ਕਿਹੜੀ ਗੱਲ ਨੂੰ ਰੱਟੇ ਨੂੰ ਫੜੇ ਤੁਸੀਂ ਯਾਰ, ਉਦਾਂ ਗੱਲ ਨੂੰ ਵਧਾਈ ਜਾਂਦੇ।
ਨਹੀਂ ਯਾਰ, ਮੈਂ ਬਾਬੇ ਮੈਨੂੰ ਭਾਵੇਂ ਅੰਦਰ ਲੈ ਜਾ, ਨੁੱਕਰ 'ਚ ਲੈ ਜਾ, ਜੋ ਗੱਲ ਕੀਤੀ ਮੈਂ ਗੱਲ ਉਹੀ ਕਰਨੀ।
ਇੱਕ ਵਾਰੀ ਅਸੀਂ ਮਾਰੀ ਗਿਆ ਸਮਝ ਵਾਲਾ।
ਮੈਂ ਮੰਨਦਾ।
ਮੇਰਾ ਭਰਾ ਵੇਖ।
ਵੀਰਾ, ਮੈਂ ਸਹਿਮਤ ਆ ਤੇਰੇ ਨਾਲ।
ਮਿੰਟ ਵੇਲਾ ਮੇਰਾ
ਬਾਬੇ, ਪਤਾ ਗੱਲ ਕੀ- ਨਹੀਂ ਨਹੀਂ, ਮੈਂ ਪੈਰੀ ਹੱਥ ਮੇਰੇ ਵੀਰ ਨਾ ਲਾ ਮੇਰੇ, ਤੂੰ ਮੇਰਾ ਵੱਡਾ ਭਰਾ ਵਾ, ਠੀਕ ਹੈ ਜੀ, ਪੈਰੀ ਹੱਥ ਨਾ ਲਾ ਮੇਰੇ ਭਰਾ, ਤੂੰ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ, ਠੀਕ ਹੈ ਜੀ? ਪਰ ਬੇਨਤੀ ਆ ਮੇਰੇ ਅੱਗੇ, ਤੇਰੇ ਅੱਗੇ ਬੇਨਤੀ ਆ ਕਿ ਵੀਰ ਦੱਸਿਆ ਵਾ ਜੋ ਨਹੀਂ ਬਾਬੇ, ਮੈਂ ਬੇਨਤੀ ਕਰਦਾ, ਜੋੜ ਕੇ ਬੇਨਤੀ ਕਰਦਾ, ਮੈਂ ਜਵਾਬ ਦੇਣਾ ਵਾ।
ਤੂੰ ਤੇ ਗੱਲ
ਮੈਂ ਜਵਾਬ ਦੇਣਾ।
ਤੁਹਾਡੇ ਕੋਲ ਪੈਸੇ ਵੀ ਨਹੀਂ ਹੋਣੇ ਤੁਹਾਡੇ ਕੋਲ।
ਪੈਸੇ ਚਲੋ ਟਾਈਮ ਕਰ ਲਾਂ ਤੁਹਾਨੂੰ।
ਹਾਂ, ਨਹੀਂ ਟਾਈਮ ਕਰਨਾ ਨਹੀਂ ਆ ਬਾਬਿਓ, ਟਾਈਮ ਕਰਤਾ ਤੇ ਮੈਂ ਫਿਰ ਇਹਨਾਂ ਤੋਂ ਲੈਣੇ ਜੇ ਇਹਨਾਂ ਨੇ ਹਾਮੀ ਭਰ ਦਿੱਤੀ।
ਮੇਰਾ ਭਰਾ ਦੇ ਵੀਰ ਹੀ ਮੇਰਾ ਵੀਰ ਆ ਗਿਆ। ਸੇਵਾਦਾਰ ਬੰਦੇ ਹੀ ਹੋ।
ਬਾਬੇ, ਮੈਂ ਤੇਰੇ ਨਾਲ ਸਹਿਮਤ ਹਾਂ। ਨਹੀਂ ਵੀਰੇ, ਪਤਾ ਗੱਲ ਕੀ, ਓਏ ਭਰਾਵਾ ਪੈਰੀ ਹੱਥ ਨਾ ਲਾ ਮੇਰੇ ਤੁਸੀਂ, ਹਾਂ, ਪੈਰੀ ਹੱਥ ਨਾ ਲਾ ਤੂੰ ਮੇਰੇ, ਠੀਕ ਆ?
ਸੇਵਾਦਾਰ ਬੰਦੇ ਤੁਸੀਂ।
ਹਾਂ, ਨਹੀਂ ਪਤਾ ਗੱਲ ਕੀ ਹੈ, ਚਾਚੇ ਦੀ ਨਹੀਂ ਗੱਲ, ਚਾਚੇ ਨੇ ਕਿਹਾ ਮੈਨੂੰ, ਚਾਚੇ ਨੇ ਕਿਹਾ ਵਾ, ਚਾਚੇ ਨੇ ਜ਼ਬਾਨ ਕੀਤੀ ਆ ਪੁੱਤਾ।
ਲੱਖ ਤੋਂ ਥੱਲੇ ਲਿਆਂਦਾ।
ਆਹੋ। ਬਾਬੇ ਤੁਸੀਂ, ਮੈਂ ਜੇ ਉੱਥੇ ਚਲੇ ਗਿਆ ਨਾ, ਤੁਸੀਂ ਹੱਸ ਕੇ ਪੈਸੇ ਦੇਣੇ ਉੱਥੇ ਥਾਣੇ ਜਾ ਕੇ।
ਭਾਈ ਹੁਣ ਵੀ ਤੁਹਾਨੂੰ ਇਤਨੇ ਦੇ।
ਹਾਂ, ਮੰਨੀ ਦਾ ਨਾ ਮੇਰੇ ਭਰਾ, ਬੇਨਤੀ ਆ, ਆਜੋ ਬਾਹਰ, ਆਜੋ, ਆਜੋ ਬਾਹਰ, ਆਜੋ, ਆਜੋ। ਨਹੀਂ, ਚਾਚੇ ਨੇ ਕਹਿਤਾ ਵਾ, ਚਾਚੇ ਨੇ ਕਹਿਤਾ ਵਾ। ਨਹੀਂ ਉਹਦੇ ਤੋਂ ਵੀਰੇ, ਨਹੀਂ, ਮੈਨੂੰ ਬਾਹਰ ਜਾਣ ਦੇ ਯਾਰ।
ਬੇਨਤੀ ਹੈ ਤੁਹਾਡੇ ਕੋਲ।
ਭਰਾਵਾ, ਚਾਚੇ ਨੇ, ਹਾਂ। ਚਾਚਾ ਜੀ, ਬਾਬਾ ਜੀ, ਤੁਸੀਂ ਵੀ ਪਤਾ ਤੁਸੀਂ ਸਤਿਕਾਰਯੋਗ ਜੀ, ਤੁਸੀਂ ਸਤਿਕਾਰਯੋਗ ਜੀ।
ਪੈਸੇ ਦਿਓ ਯਾਰ ਇਹਨੂੰ ਗੱਲ ਜਿਹਨੇ ਮੈਂ ਆਖਿਆ ਦੇ ਦੋ, ਹੋਰ ਕਰ।
ਹਾਂ, ਬਸ। ਬਸ।
ਦੱਸੋ ਮਾੜਾ। ਆਖਿਆ ਇਹ ਵੀ ਉਹ ਨਹੀਂ ਫਿਰ।
ਹਾਂ। ਬਾਬੇ, ਇਹਨੇ ਆਪ ਬਚਨ ਕੀਤਾ ਵਾ, ਮੰਨੀ ਦਾ ਹੁੰਦਾ, ਦੱਸ ਦਿੱਤਾ ਬਸ।
ਮੈਂ ਨਾ ਗੱਲ ਇਹ ਸਗੋਂ ਜ਼ਿਆਦਾ ਉੱਤੇ ਕਰੀ ਜਾਂਦੇ, ਅੰਦਰ ਹੋਰ ਹੀ ਬੈਠੇ ਔਰ
ਉਹਦੇ ਬਾਅਦ ਲੱਖ ਰੁਪਏ ਚ ਤੁਹਾਡੀ ਗੱਲ ਮੁੱਕਣੀ ਸੀਗੀ, ਇਹਨਾਂ ਨੇ 1 ਲੱਖ ਚ ਕਰ ਦਿੱਤੀ ਆ ਜ਼ਬਾਨ ਕਹਿ ਮੈਂ ਨਹੀਂ, ਹਾਂ।
ਇੱਧਰ ਦੇਖੋ।
ਨਹੀਂ ਬਾਬੇ, 60 ਬਣਾ ਦੋ, ਮੈਂ ਤਾਂ ਨਾ 60 ਰੁਪਏ ਬਣਾ ਦੋ।
ਮੈਂ ਇੰਨੇ ਦੇਣੇ, ਤੂੰ
ਨਹੀਂ, ਨਹੀਂ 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 ਨਹੀਂ, ਚਲੋ ਆ ਜਾ, ਆਪਾਂ ਬਾਹਰ ਚੱਲਦੇ ਹਾਂ। ਜਾ ਬਾਹਰ।
ਇੰਨੇ ਦੇਣੇ ਨਹੀਂ ਕਿਉਂ ਬਾਬਾ?
ਓਏ, ਆਪਣੀ ਟੀਮ ਨਾਲ ਤੇ ਸਲਾਹ ਕਰ ਲੈਂਦੇ ਮੈਨੂੰ। ਆਹੋ।
ਆ ਵੇਖੋ ਹੁਣ ਕਰਿਓ ਸਲਾਹ ਤੁਸੀਂ।
ਮੰਨੀ ਦਾ ਹੁੰਦਾ ਵਾ।
ਕਰਿਓ ਮਾਫ ਹੁਣ ਬਸ। ਮਾਫੀ ਕਰਨ ਵਾਲੀ ਗੱਲ ਆ।
ਨਹੀਂ ਔਖਾ ਵੀਰ, ਚਲ ਆਜੋ ਚੱਲੀਏ। ਹਾਂ ਯਾਰ, ਠੀਕ ਹੈ ਜੀ।
ਹਾਂ, 60,000 ਰੁਪਇਆ ਬਾਬੇ ਤੂੰ ਆਖਣ ਡਿਆ ਵਾ ਮੇਰਾ ਵੀਰ, ਉਹਨਾਂ ਵਿਚਾਰਿਆਂ ਦਾ ਮੁੱਲ ਥੋੜੀ ਪਾਉਣਾ ਵਾ। ਗੱਲ ਤੇ ਫੇਰ ਤੁਸੀਂ ਘੁਮਾ ਘੁਮਾ ਕੇ ਉਹ ਕਹੀ ਜਾਂਦੇ ਜੇ ਮੈਨੂੰ। ਹਾਂ ਬਾਬੇ, ਆਪਾਂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ ਘਰੇ। ਠੀਕ ਹੈ ਜੀ, 60,000 ਰੁਪਇਆ ਯਾਰ ਆਖਣ ਡਿਆ, ਮੈਂ ਨਾਲ ਖੜਨੇ ਹੁਣ ਵੀਰ, ਮੇਰੇ ਗੱਲ ਦਾ ਗੁੱਸਾ ਨਾ ਕਰਿਓ, ਮੈਂ ਨਾਲ ਖੜਨੇ ਹੁਣ ਤੇ ਮੈਨੂੰ ਕਹਿ ਦੇਣ ਵੀ ਵੀਰ ਤੂੰ ਨਾਲ ਖੜਨੇ, ਤੂੰ ਆਪ ਲਾਲਚ ਵਾਸਤੇ ਪੈਸੇ ਮੰਗਣ ਡਿਆ ਵਾ, ਪੈਸੇ ਛੱਡ ਕੇ ਵੀ ਤੁਹਾਡੇ ਸਾਹਮਣੇ ਇੱਥੇ ਜਾਊਂਗਾ। ਪਰ ਇਹਨਾਂ ਨੂੰ ਸਬਕ ਨਾ ਜਿੰਨਾ ਚਿਰ ਆਇਆ ਓਨਾ ਚਿਰ ਇਹਨਾਂ ਮੰਨਣਾ ਨਹੀਂ ਆ।
ਇਹ ਆਂਦੇ ਵੀ ਸਾਨੂੰ 2-4 ਦਿਨ ਦਾ ਮੌਕਾ ਦਿਓ।
ਬਾਬੇ, 2-4 ਦਿਨ ਦਾ ਮੌਕਾ ਜੇ ਤੇ ਤੁਹਾਡੇ 'ਚ ਕੋਈ ਜ਼ਿੰਮੇਵਾਰੀ ਚੁੱਕ ਲੈਂਦਾ ਪੰਚਾਇਤ ਦਾ ਕੋਈ ਕਿ ਵੀਰ ਇਹ ਨਹੀਂ ਦਿੰਦਾ ਤੇ ਮੈਂ ਦਊਂਗਾ, ਸਾਰਿਆਂ ਸਾਹਮਣੇ ਆਪਾਂ 2-4 ਦਿਨ ਕੀ 10 ਦਿਨ ਲੈ ਲੈਣ ਮੇਰੇ ਨੂੰ।
ਹਾਂ ਬਈ।
ਠੀਕ ਹੈ ਭਾਈ, ਚੁੱਕ ਲਓ ਤੁਸੀਂ, ਅਸੀਂ ਤੁਹਾਨੂੰ ਦੇ ਦਾਂਗੇ।
ਸਾਰੇ ਸੁਣਦਾ ਜੀ?
ਸਾਰੇ
ਵੀਡੀਓ
ਮੈਂ ਵੀਡੀਓ ਬਣ ਰਹੀ ਜੀ। ਮੈਂ ਭਾਜੀ ਮੇਰੀ ਗੱਲ ਤੁਹਾਡੇ ਨਾਲ ਹੋਣੀ ਹੈ, ਜਿਹੜਾ ਵੀਰ ਜ਼ਿੰਮੇਵਾਰੀ ਚੁੱਕੂਗਾ, ਇਹਨਾਂ ਨਾਲ ਨਹੀਂ ਕੋਈ ਵੀ ਹੋਣੀ।
ਹਫ਼ਤੇ ਤੱਕ।
ਠੀਕ ਹੈ, ਕੋਈ ਨਹੀਂ, ਹਫ਼ਤੇ ਤੱਕ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਤੇ ਜਿੱਦਣ ਦਿੱਤੇ ਆ, ਦੇਣੇ ਆ ਪੈਸੇ, ਉਧਰ ਮੈਨੂੰ ਸੱਦ ਲਿਓ, ਆਪਾਂ ਸਾਰੇ ਭਰਾਵਾਂ ਨੂੰ ਸਾਹਮਣੇ ਬਿਠਾ ਕੇ ਤੇ ਹੈਂਡਓਵਰ ਇਹਨਾਂ ਨੂੰ ਤੁਹਾਨੂੰ ਕਰ ਦਾਂਗੇ। ਕੌਣ ਜ਼ਿੰਮੇਵਾਰੀ ਆਪ ਜੀ ਸਮਝ, ਆਪ ਜੀ ਮੰਨ ਰਹੇ ਨਾ?
ਸਰਪੰਚ ਨੂੰ ਦੇ ਦਾਂਗੇ ਮੌਜੂਦਾ ਨੂੰ।
ਚਲੋ ਕੋਈ ਨਹੀਂ ਭਾਵੇਂ।
ਨਹੀਂ ਨਹੀਂ।
ਉਹ ਨਹੀਂ ਫੇਰ ਵੀ।
ਨਹੀਂ, ਦੱਸੋ ਨਾ ਜਿਹੜਾ ਮੌਜੂਦ ਨਹੀਂ, ਜ਼ਿੰਮੇਵਾਰੀ ਕੌਣ ਵੀ ਚੁੱਕਦਾ, ਤੁਸੀਂ ਚੁੱਕਦੇ ਜਾਂ ਵੀ ਚੁੱਕਦੇ?
ਅਸੀਂ ਦੋਵੇਂ ਚੁੱਕਣ ਡਏ।
ਚੁੱਕਣ ਡਏ।
ਚਲੋ ਠੀਕ ਹੈ ਜੀ।
ਆਹੋ, ਤੀਜੇ ਕੋਈ ਨਹੀਂ, ਬਾਬੇ ਵੀ ਨਾਲ ਸਾਡੇ ਆ ਕੋਈ ਚੁੱਕਣ।
ਹਾਂਜੀ, ਬਸ ਠੀਕ ਹੈ ਜੀ।
ਅਸੀਂ ਆਪੇ ਸਾਡਾ ਕੰਮ ਆ ਹਫ਼ਤੇ ਚ।
ਹਾਂ।
ਆਪਾਂ ਦੋਵੇਂ ਚੁੱਕਦੇ ਹਾਂ ਕਿਧਰ ਭੱਜ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਬਸ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਕੀ ਨਾਮ ਕੀ ਸਿੰਘ ਸਾਹਿਬ ਜੀ ਆਪ ਜੀ ਦਾ?
ਪਹਿਲਾਂ ਲਿਖ ਲਓ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਹਾਂਜੀ, ਸਾਨੂੰ ਸਰਦਾਰ ਸਿੰਘ।
ਹਾਂ, ਇੱਕ ਮਿੰਟ ਆਪਾਂ ਇਹ ਸਾਰੇ ਵੀਰ ਆ ਜਾਓ, ਵਿੱਚ ਆ ਜਾਓ। ਉਹ ਭਗਤਾਂ ਨੂੰ ਵੀ ਕੱਢ ਲਿਆ ਬਾਹਰ, ਭਗਤਾਂ ਨੂੰ ਕੱਢ ਲਿਆ।
ਉਹ ਤੇਰਾ ਭਲਾ ਗਰਮੀ ਚ ਵੜੇ, ਉਹ ਨਿਕਲ ਜਾਣਾ।
ਨਹੀਂ ਨਹੀਂ, ਇੱਥੇ ਇੱਥੇ ਬੈਠੇ ਆਵੇ। ਉਹਨਾਂ ਨੂੰ ਉੱਥੇ ਬੈਠੇ ਗਰਮੀ 'ਚ ਮੈਨੂੰ ਪਤਾ ਹੋਰ।
ਆਹੋ, ਮੈਂ ਕਿਹਾ ਧੁੱਪ ਜਾਣਾ।
ਹਾਂ, ਨਹੀਂ ਨਹੀਂ।
ਆਹੋ, ਇਹ ਵਿਚਾਰਾ। ਤੇਰੇ ਨਾਲ ਦਾ ਕਿੱਥੇ ਆ?
ਆ ਜਾਓ ਵਿੱਚ।
ਇੱਥੇ ਇੱਧਰ ਆਓ।
ਉਹ ਪਰ ਸਰਦਾਰ ਲੱਗੇ ਹੋ।
ਆ ਪੱਖਾ ਬੰਦ ਕਰ ਦੇ, ਬੰਦ ਕਰ ਦੇ। ਓਕੇ, ਆ ਜਾਓ ਜੀ।
ਆ ਜਾਓ ਜੀ।
ਆ ਜਾਓ। ਓਕੇ, ਆ ਜਾਓ ਵਾਹਿਗੁਰੂ ਜੀ।
ਲੜੀ ਆ ਜਾ।
ਆਵੇ ਗਏ ਬੰਦੇ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜੀ ਨੇ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਅੱਜ ਆਪਾਂ ਪਿੰਡ ਦੀਨੇਵਾਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਆਏ ਸੀਗੇ, ਜਿੱਥੋਂ ਦਾ ਵੀਰ ਮੁੱਖ ਮੰਤਰੀ ਦੀ ਜਿਹੜੇ ਤੁਸੀਂ ਵੀਡੀਓ ਵੇਖਦੇ ਹੁੰਦੇ ਸੀਗੇ, ਉਸ ਪਿੰਡ ਦੇ ਵਿੱਚ ਆਏ ਸੀਗੇ ਤੇ ਆਪਣੇ ਗੁੱਜਰ ਭਾਈਚਾਰੇ ਦੇ ਵੀਰਾਂ ਨੇ ਦੋਵਾਂ ਜਿਹੜੇ ਆਹ ਵੀਰ ਆ, ਇਹਨਾਂ ਨੂੰ ਮੈਂਟਲੀ ਡਿਸਟਰਬਾਂ ਨੂੰ ਆਪਣੇ ਕੋਲ ਰੱਖਿਆ ਸੀਗਾ ਜੀ। ਤੇ ਅੱਜ ਇਹਨਾਂ ਨੂੰ ਆਪਾਂ ਉਹਨਾਂ ਦੇ ਕੋਲੋਂ ਇੱਕ ਆਜ਼ਾਦ ਕਰਵਾ ਕੇ ਲੈ ਕੇ ਚੱਲੇ ਆ। ਤੇ ਜੋ ਭਾਈ ਸਾਹਿਬ ਜੀ ਇੱਥੋਂ ਦੇ ਗ੍ਰੰਥੀ ਸਿੰਘ ਸੀਗੇ, ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਗ੍ਰੰਥੀ ਸਿੰਘ ਜੀ, ਆਪ ਜੀ ਸਾਂਝੇ ਹੁੰਦੇ ਆ, ਸਾਰੇ ਪਿੰਡ ਦੇ ਸਾਂਝੇ ਹੁੰਦੇ ਆ, ਜੋ ਤੁਸੀਂ ਇਹਨਾਂ ਦੀ ਸੇਵਾ ਲਾਓਗੇ, ਕਿਉਂਕਿ ਮੈਨੂੰ ਇਹ ਸੀਗਾ ਕਿ ਜੇ ਮੈਂ ਮੂੰਹੋਂ ਮੰਗਿਆ, ਕੋਈ ਮੈਨੂੰ ਇਹ ਨਾ ਕਹਿ ਦੇ ਵੀ ਇਹ ਸੁਸਾਇਟੀ ਵਾਲੇ ਲਾਲਚ ਕਰਦੇ ਜਾਂ ਕੁਝ ਵੀ ਕਰਦੇ ਆ। ਮੈਟਰ ਇਹਨਾਂ ਨੂੰ ਸਾਰਾ ਅੱਖੀਂ ਨਾਲ ਵੇਖ ਲਿਆ ਸੀਗਾ। ਇਹਨਾਂ ਨੇ ਸਾਨੂੰ ਸੰਸਥਾ ਨੂੰ ਹੁਕਮ ਲਾਇਆ ਸੀਗਾ ਕਿ ਬੇਟਾ ਜੀ, ਜੇਕਰ ਅਸੀਂ ਬਚਨ ਕਰ ਦਿੱਤਾ ਤਾਂ ਫਿਰ ਮੰਨਣਾ ਪਊਗਾ। ਚਲੋ, ਇਹਨਾਂ ਨੇ ਬਚਨ ਕੀਤਾ ਵਾ ਕਿ ਜੋ ਇਹਨਾਂ ਦੀ ਸਜ਼ਾ ਵਾ, ਜੋ ਇਹਨਾਂ ਦਾ ਮਿਹਨਤਾਨਾ ਵਾ, ਉਹ 1 ਲੱਖ ਰੁਪਈਆ ਇਹਨਾਂ ਦੇ ਜੇ ਪਰਿਵਾਰ ਲੱਭ ਜਾਂਦਾ ਵਾ ਤੇ ਉਹਨਾਂ ਨੂੰ ਦਿੱਤਾ ਜਾਊਗਾ। ਇੱਕ ਮਹੀਨੇ ਦੇ ਵਿੱਚ ਵਿੱਚ ਜੇ ਮੈਂ ਇਹਨਾਂ ਦਾ ਪਰਿਵਾਰ ਲੱਭ ਲੈਂਦਾ ਵਾ ਤੇ ਇਹਨਾਂ ਦਾ ਮਿਹਨਤਾਨਾ ਇਹਨਾਂ ਨੂੰ ਦਿੱਤਾ ਜਾਊਗਾ। ਪਰ ਜੇਕਰ ਪਰਿਵਾਰ ਨਹੀਂ ਲੱਭਦਾ, ਪਰ ਇਹਨਾਂ ਨੂੰ ਆਪਾਂ ਜ਼ਰੂਰ ਆਪਾਂ ਨੂੰ ਇਹਨਾਂ ਨੂੰ ਸਜ਼ਾ ਲਾਉਣੀ ਹੈ ਤਾਂ ਜੋ ਇਹਨਾਂ ਨੂੰ ਪਤਾ ਲੱਗ ਜੇ ਕਿ ਗਾਂਹ ਤੋਂ ਇਹ ਗਲਤੀ ਨਾ ਕਰਨ। ਜਿਹੜਾ ਉਹ 1 ਲੱਖ ਰੁਪਈਆ ਜੇ ਇਹਨਾਂ ਦਾ ਪਰਿਵਾਰ ਨਹੀਂ ਲੱਭਦਾ ਤੇ ਇਸੇ ਹੀ ਪਿੰਡ ਦੀਨੇਵਾਲ ਦੀ ਕੋਈ ਜਿਹੜੀ ਕੋਈ ਲੜਕੀ ਲੋੜਵੰਦ ਹੋਵੇ ਜਾਂ ਕੋਈ ਉੱਦਾਂ ਕੋਈ ਲੋੜਵੰਦ ਹੋਵੇ, ਇਲਾਜ ਵਾਲਾ ਹੋਵੇ, ਕੋਈ ਜ਼ਰੂਰਤਮੰਦ ਹੋਵੇ, ਜੋ ਵੀ ਪਿੰਡ ਦੀ ਪੰਚਾਇਤ ਕਹਿ ਦੂ ਕਿ ਐਸ ਦੀ ਆਪਾਂ ਵੀਰ ਭਰਾ ਦੀ ਮਦਦ ਕਰਨੀ ਆ, ਉਸ ਵੀਰ ਭਰਾ ਦੀ ਆਉਣ ਵਾਲੀ 15 ਜੁਲਾਈ ਨੂੰ ਉਹਨਾਂ ਦੀ ਮਦਦ ਕੀਤੀ ਜਾਊਗੀ।
ਲੜਕੀ ਹੋਊਗੀ,
ਠੀਕ ਹੈ ਜੀ। ਤੇ ਹੁਣ ਉਹ ਜਿਹੜਾ 1 ਲੱਖ ਰੁਪਏ ਦੀ ਜਿਹੜੀ ਸੇਵਾ ਵਾ, ਇਹਨਾਂ ਨੇ ਵੀਰਾਂ ਨੇ ਮੋਹਲਤ ਮੰਗੀ ਸੀਗੀ ਤੇ ਇਸ ਵੀਰ ਭਰਾ ਨੇ, ਵੀਰ ਜੀ ਹਰਜਿੰਦਰ ਸਿੰਘ ਸਨ of ਸਰਦਾਰ ਸਰਦਾਰਾ ਸਿੰਘ, ਪਿੰਡ ਦੀਨੇਵਾਲ ਤੋਂ, ਇਹਨਾਂ ਨੇ ਤੇ ਇਹਨਾਂ ਦੇ ਨਾਲ ਵੀਰ ਜੀ ਆ ਪਰਮਜੀਤ ਸਿੰਘ ਸਨ of Sardar Mukhtiar Singh, ਪਿੰਡ ਦੀਨੇਵਾਲ, ਇਹਨਾਂ ਦੋਵਾਂ ਵੀਰ ਭਰਾਵਾਂ ਨੇ ਇਹਨਾਂ ਦੀ ਜ਼ਿੰਮੇਵਾਰੀ ਚੱਕੀ ਆ ਕਿ ਵੀਰ ਜੀ, ਜੇਕਰ ਇਹ ਪੈਸੇ ਨਹੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਦਿੰਦੇ, ਠੀਕ ਹੈ ਜੀ, ਅੱਜ ਵੀਰ ਜੀ, ਅੱਜ ਸ਼ੁੱਕਰਵਾਰ ਹੋ ਗਿਆ ਹਨਾ, 13 ਜੂਨ ਵਾ, ਤੇ 20 ਜੂਨ ਤੱਕ ਹਨਾ, 20 ਜੂਨ ਤੱਕ ਇਹਨਾਂ ਨੂੰ ਪੈਸੇ ਇਹ ਵੀਰ ਜੀ ਹੁਣੀ ਦੇ ਜਾਣਗੇ। ਇਹ ਵੀਰ ਜੀ ਹੁਣੀ ਕਹਿੰਦੇ ਆ ਕਿ ਜੇਕਰ ਇਹ 1 ਲੱਖ ਰੁਪਇਆ ਨਹੀਂ ਦਿੰਦੇ ਤੇ ਹਫ਼ਤੇ ਇੱਕ ਨੂੰ ਇਹ 1 ਲੱਖ ਰੁਪਏ ਦੇ ਦੇਣਦਾਰ ਅਸੀਂ ਹੋਵਾਂਗੇ। ਕਿਉਂ, ਠੀਕ ਆ ਵੀਰ ਜੀ? ਚਲੋ, ਮਨਜ਼ੂਰ ਆ ਨਾ ਜੀ? ਚਲੋ, ਧੰਨਵਾਦ ਸਾਰੇ ਵੀਰਾਂ ਦਾ। ਚਲੋ, ਧੰਨਵਾਦ ਇਹਨਾਂ ਵੀਰਾਂ ਦਾ ਵੀ ਕਹਿੰਦੇ ਆ। ਕਈ ਵੀਰ ਭਰਾ ਸਾਨੂੰ ਕਹਿ ਦਿੰਦੇ ਕਿ ਵੀਰ ਜੀ, ਤੁਸੀਂ ਪਰਚਾ ਨਹੀਂ ਕਰਾਉਂਦੇ ਹਨਾ, ਪਰਚਾ ਨਹੀਂ ਕਰਾਉਂਦੇ, ਪਰ ਪਿੰਡ ਦੀ ਪੰਚਾਇਤ ਰੱਬ ਦਾ ਰੂਪ ਹੁੰਦੀ ਆ। ਫਿਰ ਉਸ ਤੋਂ ਗੁਰੂ ਦੇ ਸਿੱਖ ਵਾ, ਸਹਿਜ ਪਾਠ ਇਹਨਾਂ ਨੇ ਆਪਣੇ ਘਰੇ ਰੱਖਿਆ ਵਾ, ਨਿਤਨੇਮੀ ਆ। ਇਹਨਾਂ ਨੂੰ ਜਦੋਂ ਬੇਨਤੀ ਕੀਤੀ, ਜਦੋਂ ਹੁਣ ਇਹਨਾਂ ਨੇ ਹੁਕਮ ਸੁਣਾ ਦਿੱਤਾ ਤੇ ਆਪਾਂ ਨੂੰ ਮੰਨਣਾ ਚਾਹੀਦਾ ਵਾ, ਤੇ ਕਿਉਂਕਿ ਗੁਰੂ ਦਾ ਵਜ਼ੀਰ ਬਹੁਤ ਤਗੜੀ ਉਪਾਧੀ ਹੁੰਦੀ ਆ। ਸੋ ਇਹਨਾਂ ਨੇ ਹੁਕਮ ਕੀਤਾ, ਆਪਾਂ ਇਹਨਾਂ ਦਾ ਹੁਕਮ ਸਿਰ ਮੱਥੇ ਕਬੂਲਿਆ, ਪੰਚਾਇਤ ਨੇ ਕਬੂਲਿਆ, ਇਹਨਾਂ ਨੇ ਕਬੂਲਿਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਹਿਯੋਗ ਦਿੰਦੇ ਆ। ਬਾਕੀ ਵੀਰ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਹਾਡੇ ਵੀਰ ਭਰਾਵਾਂ ਤੋਂ, ਹੋਰ ਵੀ ਕਈਆਂ ਤੋਂ ਹੋ ਸਕਦਾ ਹੋਣ, ਰਿਸ਼ਤੇਦਾਰ ਤੋਂ ਹੋਣ, ਠੀਕ ਹੈ, ਜਾਂ ਇਸ ਪਿੰਡ ਵਾਲੇ ਕਿਸੇ ਵੀਰ ਭਰਾ ਤੋਂ ਹੋਣ, ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ ਕਿ ਵੀਰ ਜੀ, ਸਾਡੀ ਸੰਸਥਾ ਨੂੰ ਫੋਨ ਲਾ ਦਿਓ, ਅਸੀਂ ਆਪ ਆਣ ਕੇ ਬੰਦਾ ਲੈ ਜਾਵਾਂਗੇ ਜਾਂ ਤੁਸੀਂ ਆਪ ਆਣ ਕੇ ਛੱਡ ਦਿਓ। ਜੇਕਰ ਤੁਸੀਂ ਆਪਣੀ ਆਪ ਛੱਡ ਜਾਓਗੇ ਜਾਂ ਸਾਨੂੰ ਫੋਨ ਲਾ ਜਾਓਗੇ, ਤੁਹਾਡੀ ਕੋਈ ਅਸੀਂ ਵੀਡੀਓ ਨਹੀਂ ਪਾਵਾਂਗੇ, ਕੋਈ ਤੁਹਾਡੀ ਜਾਣਕਾਰੀ ਨਹੀਂ ਕਿਸੇ ਨੂੰ ਦੇਵਾਂਗੇ, ਬੰਦਾ ਅਸੀਂ ਚੁੱਪ ਕਰਕੇ ਰੱਖ ਲਾਂਗੇ। ਪਰ ਜੇਕਰ ਫਿਰ ਵੀ ਕਿਸੇ ਵੀਰ ਭਰਾ ਨੇ ਇਹ ਇਹੋ ਜਿਹੀ ਜਿਹੋ ਜਿਹੀ ਗਲਤੀ ਨਾ ਕੀਤੀ ਹੈ, ਕੋਈ ਕਰਦਾ ਵਾ, ਤੇ ਅਸੀਂ ਫਿਰ ਜੋ ਇਹਨਾਂ ਨਾਲ ਕਾਰਵਾਈ ਕੀਤੀ ਆ, ਉਹੀ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚਲੋ ਵਾਹਿਗੁਰੂ ਮਿਹਰ ਕਰੇ। ਚੰਗਾ, ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ। ਨਹੀਂ ਬਸ ਮਿਹਰਾਂ ਵਾਹਿਗੁਰੂ ਦੀਆਂ ਜੀ। ਚੰਗਾ ਵੀਰ ਜੀ, ਇਹ ਨੰਬਰ ਦੇ ਦੇਣੇ ਸੀ ਆਪਣੇ ਤੁਸੀਂ ਦੋਵਾਂ ਭਰਾ ਨੂੰ। ਹਾਂਜੀ, ਠੀਕ ਹੈ, ਤੁਹਾਡਾ ਹੈਗਾ। ਹਾਂਜੀ, ਤੁਸੀਂ ਆਪਣਾ ਨੰਬਰ ਦੇ ਦਿਓ। ਤੁਸੀਂ ਇੱਦਾਂ ਕਰੋ, ਮੈਨੂੰ WhatsApp ਤੇ ਨਾ, ਮੇਰੇ ਤੋਂ ਨੰਬਰ ਤੇ ਵੈਸੇ ਹੈਗੇ ਇਹਨਾਂ ਦੇ, ਦੋਵਾਂ ਵੀਰਾਂ ਦੇ, ਮੈਨੂੰ WhatsApp ਤੇ ਨੰਬਰ ਭੇਜ ਦਿਓ। ਠੀਕ ਹੈ ਜੀ, ਹਾਂ, ਠੀਕ ਹੈ ਜੀ, ਹਾਂ, ਚੰਗਾ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੰਗਾ ਭਰਾ, ਦੁਸ਼ਮਣ ਮੈਂ ਤੇਰਾ ਦੁਸ਼ਮਣ ਨਹੀਂ ਆ, ਨਾ ਮੈਂ ਤੈਨੂੰ ਪਹਿਲਾਂ ਜਾਣਦਾ ਸੀਗਾ, ਨਾ ਮੈਂ ਤੇਰਾ ਦੁਸ਼ਮਣ ਆ, ਹਨਾ। ਪਰ ਆਪਾਂ ਵੀਰ ਬੇਨਤੀ ਇੱਕ ਵਾ ਕਿ ਮੇਰੇ ਭਰਾ, ਆਪਣਾ ਬੱਚਾ 2 ਮਿੰਟ ਲੇਟ ਹੋ ਜੇ ਨਾ, ਸਕੂਲ ਵਾਲੀ ਵੈਨ 2 ਮਿੰਟ ਲੇਟ ਆਵੇ, ਤੇ ਆਪਾਂ ਨੂੰ ਭਾਦੀਆਂ ਬਣ ਜਾਂਦੀਆਂ ਵਾ। ਆਪਾਂ ਵੀ ਬੱਚਿਆਂ ਵਾਲੇ ਆ ਮੇਰੇ ਵੀਰ, ਹਨਾ, ਥੋੜਾ ਜਿਹਾ ਰੱਖੀ। ਚੰਗਾ ਜੀ, ਧੰਨਵਾਦ ਜੀ ਸਾਰਾ। ਦਿਓ ਹੁਣ ਇਜਾਜ਼ਤ ਸਾਨੂੰ। ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਆ ਜਾ ਬਖਤਾ ਬੈ। ਹੁਣ ਮੈਂ ਗੱਡੀ ਚਲਾਉਣਾ ਯਾਰ, ਮੈਂ ਰਿਲੈਕਸ ਜਾਵਾਂ। ਚੱਲ ਤੂੰ ਚਲਾ, ਤੂੰ ਭਾਰਾ ਵਾ, ਚਲਾ।
ਆ ਫੜੋ ਤੁਸੀਂ।
ਆ ਫੜ ਲਾ।